ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Mani dairy farm ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਸ਼ੂ ਮੰਡੀ ਜਗਰਾਉਂ। ਦੋਸਤੋ, ਇਹ ਪਸ਼ੂ ਮੰਡੀ ਮਹੀਨੇ 'ਚ ਸਿਰਫ 23 ਤਰੀਕ ਨੂੰ ਲੱਗਦੀ ਆ ਤੇ ਅੱਜ ਦੀ ਵੀਡੀਓ 'ਚ ਦੋਸਤੋ ਜਰਸੀ ਵੈੜ ਦਿਖਾਉਣੀ ਆ, ਤਾਜ਼ੀ ਸੂਈ ਸਵਾਈ। ਗੱਲਾਂ ਬਾਤਾਂ ਕਰਾਂਗੇ ਵੀਰ ਨਾਲ, ਵੀਡੀਓ ਨੂੰ ਐਂਡ ਤਾਈਂ ਵੇਖਿਆ ਜੇ। ਜਿਹੜੇ ਵੀਰ ਨੂੰ ਪਸੰਦ ਆਜੂ ਆਪਦੀ ਤਸੱਲੀ ਨਾਲ ਖਰੀਦਦਾਰੀ ਕਰ ਲਿਆ ਜੇ। ਆਜੋ ਕਰਦੇ ਆ ਵੀਰ ਜੀ ਹੁਣ ਗੱਲਬਾਤ।
ਹਾਂ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰੇ।
ਕਿਹੜੇ ਪਿੰਡ ਤੋਂ ਆਏ ਆ ਜੀ?
ਜਗਰਾਉਂ ਤੋਂ ਹੀ ਆ ਵੀਰੇ ਆਪਾਂ।
ਜਗਰਾਵਾਂ ਖਾਸ ਹੀ ਹੈ ਜੀ।
ਹਾਂਜੀ।
ਆਹ ਗਾਂ ਕਿੰਨਵਾਂ ਸੂਆ ਆਪਣੀ ਜਰਸੀ?
ਇਹ ਦੂਜੇ ਸੂਏ ਵਹਿੜ ਆ ਵੀਰੇ।
ਦੂਜਾ ਸੂਆ ਸੂਈ ਹੈ ਜੀ?
ਹਾਂਜੀ।
ਕਿੰਨਾ ਸਮਾਂ ਸੂਈ ਨੂੰ ਹੋ ਗਿਆ ਜੀ?
ਇਹਨੂੰ ਹਫਤਾ ਹੋ ਗਿਆ, ਦੁੱਧ ਇਸ ਟਾਈਮ 16 ਕਿਲੋ ਆ।
ਹਫਤਾ ਸੂਈ ਨੂੰ ਸਮਾਂ ਹੋ ਗਿਆ।
16 ਕਿਲੋ ਵੀਰੇ।
16 ਕਿਲੋ। ਬੱਚਾ ਕੀ ਹੈ ਜੀ?
ਬੱਚਾ ਵੱਛਾ ਵਾ।
ਵੱਛਾ ਮਗਰ।
ਹਾਂਜੀ।
ਖੋਲੋ ਮਾੜੀ ਜੀ। ਆ ਵੇਖ ਸਕਦੇ ਆ ਦੋਸਤੋ, ਚਾਰੇ ਥਣ ਦੋਸਤੋ ਸੋਹਣੇ ਆ, ਫੁੱਲ ਗੈਪ ਤੇ ਕੱਲੇ ਕੱਲੇ ਨਿਕਰਵੇਂ ਸੋਹਣੇ ਲੱਗੇ ਹੋਏ, ਫੋਲ ਸ਼ਾਂਕ ਹੋਰਾ ਨਹੀਂ। ਹਵਾਨਾ ਜੋ ਤੁਰੂਗੀ ਦੋਸਤੋ, ਆ ਫੇਸ ਕੁਆਲਿਟੀ ਵੇਖ ਸਕਦੇ ਆ, ਆ ਵੇਖ ਸਕਦੇ ਆ ਦੋਸਤੋ। ਆ ਵੇਖ ਸਕਦੇ ਆ ਦੋਸਤੋ, ਸੇਮ ਹੀ ਸਾਈਜ਼ ਹੈ ਚਾਰੇ ਥਣਾਂ ਦਾ, ਫੋਟ ਸ਼ੰਕ ਹੋਰਾ ਨਹੀਂ, ਹਵਾਨਾ ਸੋਹਣਾ ਦੋਸਤੋ। ਆ ਵੇਖ ਸਕਦੇ ਆ ਦੋਸਤੋ। ਹਾਂ ਬਾਈ, ਕੀ ਪ੍ਰਾਈਸ ਕਰਦੇ ਆ ਜੀ?
ਇਹਦਾ ਵੀਰੇ 50,000।
50,000 ਰੁਪਿਆ, ਉਹ ਚ ਮਾਣ ਤਾਨ ਹੋ ਜਾਊਗਾ ਜੀ?
ਹਾਂਜੀ ਵੀਰੇ।
ਆਪਣਾ ਮੋਬਾਈਲ ਨੰਬਰ ਦੱਸ ਦਿਓ ਜੀ।
ਆਪਣਾ 81468 80361।
ਦੁਬਾਰਾ ਫਿਰ ਦੱਸ ਦਿਓ ਜੀ।
81468 80361।
ਧੰਨਵਾਦ ਜੀ।